ਹਾਂਜੀ, ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਜਿਹੜੀ ਤੁਹਾਡੀ ਕੱਲ ਆਪਾਂ ਵੀਡੀਓ ਪਾਈ ਸੀਗੀ, ਉਸ ਵੀਡੀਓ ਤੇ ਕਾਫੀ ਵਿਊਜ਼ ਆ ਚੁੱਕੇ ਆ ਤੁਹਾਡੇ ਤੇ ਤੁਹਾਡੇ ਕਮੈਂਟ ਵੀ ਬਹੁਤ ਸਾਰੇ ਆ ਚੁੱਕੇ ਆ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਮੈਂ ਤੁਹਾਨੂੰ ਕਿਹਾ ਸੀਗਾ ਸਤੰਬਰ ਦੇ ਵਿੱਚ ਫਿਜ਼ੀਕਲ ਟ੍ਰਾਇਲ ਹੋਊਗਾ। ਦੇਖ ਲਓ ਜੀ, ਅਫੀਸ਼ੀਅਲ ਨੋਟੀਫਿਕੇਸ਼ਨ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ ਕਿ ਸਤੰਬਰ ਦੇ ਦੂਸਰੇ ਹਫ਼ਤੇ ਤੋਂ ਜਿਹੜਾ ਫਿਜ਼ੀਕਲ ਆ ਉਹ ਸਟਾਰਟ ਹੋਣਾ ਹੈ। ਜੇ ਤੁਹਾਨੂੰ ਨਹੀਂ ਦੇਖਿਆ ਗਿਆ, ਤੁਸੀਂ ਅਫੀਸ਼ੀਅਲ ਸਾਈਟ ਤੇ ਜਾ ਕੇ ਦੇਖ ਸਕਦੇ ਹੋ। ਇਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਸਤੰਬਰ ਦੇ ਸੈਕੰਡ ਵੀਕ ਦੇ ਵਿੱਚ ਤੁਹਾਡਾ ਫਿਜ਼ੀਕਲ ਟ੍ਰਾਇਲਸ ਨੇ ਜਿਹੜੇ ਉਹ ਸਟਾਰਟ ਹੋ ਜਾਣੇ ਨੇ। ਉਸ ਤੋਂ ਬਾਅਦ ਬਾਰੀ ਆ ਜਾਂਦੀ ਹੈ। ਹੁਣ ਤੁਸੀਂ ਸਾਰੇ ਬੱਚਿਆਂ ਨੇ ਮੈਂ ਦੇਖਿਆ ਕਮੈਂਟਸ ਕਾਫੀ ਕੀਤੇ ਹੋਏ ਸੀਗੇ ਤੇ ਮੈਂ ਕਾਲਸ ਕੁਐਰੀਜ਼ ਪਿਕ ਕਰ ਰਿਹਾ ਸੀਗਾ ਤੁਹਾਡੇ, ਤੇ ਇਹਦੇ ਵਿੱਚ ਸੀਗੇ ਕੁਝ ਕਮੈਂਟ ਬੱਚਿਆਂ ਦੇ ਕਿ ਸਾਨੂੰ ਦੱਸਿਆ ਜਾਵੇ ਕਿ ਸਾਡੇ ਨੰਬਰ ਇੰਨੇ ਬਣਦੇ ਨੇ ਕਿ ਅਸੀਂ ਫਿਜ਼ੀਕਲ ਦੇ ਲਈ ਐਲੀਜੀਬਲ ਹੈਗੇ ਆ ਜਾਂ ਨਹੀਂ ਹੈਗੇ। ਤਾਂ ਇਹ ਬਹੁਤ ਜ਼ਿਆਦਾ ਜ਼ਰੂਰੀ ਆ ਕਿ ਤੁਸੀਂ ਐਦਾਂ ਹੀ ਨਾ ਮੱਥਾ ਮਾਰਦੇ ਰਹੋ ਗਰਾਊਂਡਾਂ ਦੇ ਵਿੱਚ ਜਾ ਕੇ। ਜੇ ਤੁਹਾਡੇ ਨੰਬਰ ਬਣਦੇ ਨੇ, ਸਹੀ ਬਣਦੇ ਨੇ, ਤਾਂ ਹੀ ਤੁਸੀਂ ਗਰਾਊਂਡ ਦੇ ਵਿੱਚ ਜਾ ਕੇ ਪ੍ਰੈਕਟਿਸ ਕਰੋ, ਨਹੀਂ ਤਾਂ ਤੁਸੀਂ ਦੂਸਰੇ ਐਗਜ਼ਾਮ ਦੀ ਜਿਹੜੀ ਪ੍ਰੈਪਰੇਸ਼ਨ ਕਰੋ। ਜਿਵੇਂ ਕਿ ਹੁਣ ਜੇਲ੍ਹ ਵਾਰਡਨ ਦੀ ਭਰਤੀ ਚੱਲ ਰਹੀ ਹੈ, ਜਾਂ ਤਾਂ ਤੁਸੀਂ ਉਹਦੀ ਪ੍ਰੈਕਟਿਸ ਦੇ ਲੱਗ ਜਾਓ। ਤਾਂ ਫਸਟ ਆਫ ਆਲ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਆਪਣੀ ਅਕੈਡਮੀ ਦੇ ਵਿੱਚ ਜਿਹੜਾ ਫਿਜ਼ੀਕਲ ਦਾ ਬੈਚ ਆ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਦੋਸਤੋ। ਹਾਂਜੀ, ਇਹ ਗਰੰਟਡ ਬੈਚ ਹੋਏਗਾ ਜੀ, ਇਹਦੇ ਵਿੱਚ ਕੋਈ ਵੀ ਛੁੱਟੀ ਨਹੀਂ ਹੋਏਗੀ। ਜਦ ਤੱਕ ਕਿ ਤੁਹਾਡਾ ਫਿਜ਼ੀਕਲ ਟ੍ਰਾਇਲ ਨਹੀਂ ਹੁੰਦਾ, ਤਦ ਤੱਕ ਕੋਈ ਛੁੱਟੀ ਨਹੀਂ ਹੋਏਗੀ। ਕੁੜੀਆਂ ਮੁੰਡਿਆਂ ਦੇ ਰਹਿਣ ਸਹਿਣ ਦਾ ਆਪਣੇ ਕੋਲ ਪ੍ਰੋਪਰ ਪ੍ਰਬੰਧ ਹੈਗਾ ਅਕੈਡਮੀ ਦੇ ਵਿੱਚ। ਤੇ ਉਸ ਤੋਂ ਬਾਅਦ ਆਪਾਂ ਕਮੈਂਟਸ ਤੁਹਾਡੇ ਲੈ ਲੈਂਦੇ ਆ। ਤੁਸੀਂ ਮੈਨੂੰ ਕਮੈਂਟਸ ਦੱਸੀ ਚੱਲੋ ਜੀ, ਤੇ ਉਸ ਤੋਂ ਬਾਅਦ ਫਿਰ ਆਪਾਂ ਗੱਲ ਕਰਦੇ ਹਾਂ ਇਹਨਾਂ ਦੀ।
66 ਫੀਮੇਲ SCRO ਜੀ।
66 ਫੀਮੇਲ SCRO। ਇੱਕ ਮਿੰਟ, ਆਪਾਂ ਕਾਲ ਲੈ ਲਈਏ ਵਿੱਚੇ, ਉਸ ਬੱਚੇ ਦਾ ਕਿਹਦਾ ਕਾਲ ਹੈ। ਹੈਲੋ।
ਹੈਲੋ।
ਹਾਂਜੀ।
ਹੈਲੋ ਸਰ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਪ੍ਰੀਤਮ ਫਿਟ ਆਰਮੀ ਤੋਂ ਬੋਲ ਰਹੇ?
ਹਾਂਜੀ, ਪ੍ਰੀਤਮ ਬੋਲ ਰਿਹਾ।
ਹਾਂਜੀ ਸਰ, ਉਹ ਫਿਜ਼ੀਕਲ ਬਾਰੇ ਪੁੱਛਣਾ ਸੀ, ਕੀ ਫੀਸ ਹੈ ਜੀ ਆਪਣੀ?
ਇਸ ਨੰਬਰ ਤੇ ਤੁਸੀਂ WhatsApp message ਕਰੋ, ਮੈਂ ਤੁਹਾਨੂੰ ਜਾਣਕਾਰੀ ਭੇਜ ਦੇਣਾ ਸਾਰੀ।
ਤੇ ਸਰ, ਕਦੋਂ ਤੱਕ ਜੀ ਉਹ ਜੀ?
ਫਿਜ਼ੀਕਲ ਸਤੰਬਰ 'ਚ ਸ਼ੁਰੂ ਹੋਏਗਾ ਬੱਚੇ, ਸੈਕੰਡ ਵੀਕ।
ਉਹ ਤੋਂ ਪਹਿਲਾਂ ਤਾਂ ਨਹੀਂ ਕੋਈ
ਨਹੀਂ ਜੀ।
ਉਹ ਫਿਰ ਸਰ ਹੋ ਜੂਗੀ ਇਸ ਮਹੀਨੇ 'ਚ?
ਹਾਂਜੀ ਬੱਚੇ।
ਠੀਕ।
ਹਾਂਜੀ, ਤਾਂ ਇਦਾਂ ਕਰਕੇ ਦੋਸਤੋ ਤੁਸੀਂ ਜਾਣਕਾਰੀ ਜਿਹੜੀ WhatsApp ਤੇ ਸਾਰੀ ਆ ਜਾਏਗੀ ਤੁਹਾਡੇ ਕੋਲ, ਤੇ ਉਸ ਤੋਂ ਬਾਅਦ ਤੁਸੀਂ ਆਪਣੇ ਅਕੋਰਡਿੰਗ ਜੇ ਕੋਈ ਸਵਾਲ ਜਵਾਬ ਹੁੰਦਾ ਤਾਂ ਤੁਸੀਂ ਮੈਨੂੰ ਕਾਲ ਤੇ ਪੁੱਛ ਸਕਦੇ ਹੋ। ਫਸਟ ਆਫ ਆਲ ਤੁਸੀਂ WhatsApp ਤੇ ਮੈਸੇਜ ਕਰਨਾ, ਉਹਦੇ ਤੁਹਾਨੂੰ ਸਾਰੀ ਜਾਣਕਾਰੀ ਲਿਖੀ ਆਏਗੀ, ਵਿਦ ਲੋਕੇਸ਼ਨ ਆ ਜਾਏਗਾ, ਜਾਣਕਾਰੀ ਲਿਖੀ ਆ ਜਾਏਗੀ ਅਕੈਡਮੀ ਦੇ ਬਾਰੇ ਹਰ ਇੱਕ ਤਰ੍ਹਾਂ ਦੀ। ਤੇ ਆਪਾਂ ਕਾਲ ਇਹਦੇ ਵਿੱਚੋਂ ਪਿਕ ਕਰ ਲਈਏ ਜਲਦੀ ਤੋਂ ਜਲਦੀ। 275 ਕਮੈਂਟਸ ਆਏ ਹੋਏ ਨੇ ਤੇ ਕਾਫੀ ਵੀਡੀਓ ਰੀਚ ਆਊਟ ਹੋ ਗਿਆ ਤੇ ਫਸਟ ਆਫ ਆਲ ਹੈ 66 ਫੀਮੇਲ SCRO, ਬਹੁਤ ਵਧੀਆ ਨੰਬਰ ਨੇ ਤੁਹਾਡੇ, ਤੁਸੀਂ ਤਿਆਰੀ ਕਰੋ ਸ਼ੁਰੂ ਫਿਜ਼ੀਕਲ ਦੀ, ਨੰਬਰ ਵਧੀਆ ਤੁਹਾਡੇ। ਉਸ ਤੋਂ ਬਾਅਦ ਹੈਲੋ ਸਰ, ਸਤਿ ਸ਼੍ਰੀ ਅਕਾਲ ਜੀ, ਮੇਰੇ 67 ਬਣਦੇ ਨੇ ਆਊਟ ਆਫ 100, ਕੈਟਾਗਰੀ ਫੀਮੇਲ OBC ਤੇ ਫਿਜ਼ੀਕਲੀ ਬਹੁਤ ਵਧੀਆ ਨੰਬਰ ਨੇ ਤੁਹਾਡੇ, ਐਲੀਜੀਬਲ ਹੋ ਤੁਸੀਂ। ਬਟ ਫਸਟ ਆਫ ਆਲ ਉਹੀ ਗੱਲ ਬਣਦੀ ਹੈ ਕਿ ਤੁਸੀਂ ਜੇ ਫਿਜ਼ੀਕਲ ਟ੍ਰਾਇਲ ਪਾਸ ਹੋ ਤਾਂ ਤੁਸੀਂ ਇਹਨਾਂ ਨੰਬਰਾਂ ਦਾ ਫਾਇਦਾ ਹੈ, ਇੰਨੇ ਵਧੀਆ ਨੰਬਰਾਂ ਦਾ, ਨਹੀਂ ਫਿਰ ਹੈ ਨਹੀਂ। ਤੁਹਾਡੀ ਅਕੈਡਮੀ ਕਿਹੜੀ ਸਿਟੀ ਦੇ ਵਿੱਚ ਹੈ ਸਰ? ਆਪਣੀ ਅਕੈਡਮੀ ਜੀ ਉੱਚਾ ਪਿੰਡ ਸੰਘੋਲ ਹੈ ਜੀ, ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ ਦਾ ਪਿੰਡ ਹੈ ਜੀ ਇਹ ਉੱਚਾ ਪਿੰਡ ਸੰਘੋਲ, ਚੰਡੀਗੜ੍ਹ ਰੋਡ ਤੇ ਪੈਂਦਾ ਇਹ ਆਪਣਾ, ਕੋੜੀਆ ਕਾਲਜ ਦੇ ਅੰਦਰ ਆਪਣਾ ਇਹ।
ਉਸ ਤੋਂ ਬਾਅਦ ਆ ਗਿਆ ਜੀ 71 ਫੀਮੇਲ ਜਨਰਲ, ਪਲੀਜ਼ ਦੱਸਿਓ। ਹੁਣ ਫੀਮੇਲ ਜਨਰਲ ਵਿੱਚ 71 ਨੇ। ਇੱਕ ਤਾਂ ਇਹਨਾਂ ਦੀ ਆਰਮਡ ਵਾਲੀ ਗਈ ਸੀ, 69 ਤੋਂ ਗਈ ਸੀ ਪਿਛਲੀ ਵਾਰ ਜਿਹੜੀ ਕੱਟ ਆਫ ਗਈ ਸੀ। ਉਸ ਤੋਂ ਬਾਅਦ ਜਿਹੜੀ ਆਪਣੀ ਥੋੜੀ ਡਿਸਟ੍ਰਿਕਟ ਵਾਲੀ ਸੀਗੀ, ਉਹ 75 ਤੋਂ ਗਈ ਸੀਗੀ। ਤਾਂ ਕੁੜੀ ਵਿੱਚ ਵਿਚਾਲੇ ਆ, ਮਤਲਬ ਤੁਸੀਂ ਫਿਜ਼ੀਕਲੀ ਐਲੀਜੀਬਲ ਹੋ, ਠੀਕ ਹੈ। ਤੇ ਉਸ ਤੋਂ ਬਾਅਦ ਤੁਸੀਂ ਮੈਰਿਟ ਲਿਸਟ ਦੇ ਲਈ ਵੀ ਤੁਹਾਡੇ ਦੋ ਤਿੰਨ ਨੰਬਰ ਆ ਜਿਹੜੇ ਪਲੱਸ ਨੇ। ਤੁਸੀਂ ਆਰਾਮ ਦੇ ਨਾਲ, ਜੇ ਤੁਹਾਡਾ ਡਿਸਟ੍ਰਿਕਟ ਨਹੀਂ ਆਊਗਾ, ਐਟਲੀਸਟ ਤੁਹਾਡਾ ਆਰਮਡ ਤਾਂ ਆ ਹੀ ਜਾਣਾ, ਬੜੇ ਆਰਾਮ ਦੇ ਨਾਲ ਆ ਜਾਣਾ। ਤੇ ਉਸ ਤੋਂ ਬਾਅਦ ਫਰੀਡਮ ਫਾਈਟਰ ਕੈਟਾਗਰੀ ਦੇ ਵਿੱਚ 100 ਦੇ ਵਿੱਚੋਂ 53 ਨੰਬਰ ਨੇ ਤੇ 50 ਦੇ ਵਿੱਚੋਂ 38, ਐਨੀ ਚਾਂਸ ਫਾਰ ਮੇਲ? 100 ਦੇ ਵਿੱਚੋਂ 53, ਹਾਂਜੀ, ਬਹੁਤ ਵਧੀਆ, ਤੁਹਾਡੇ ਨੰਬਰ ਵਧੀਆ ਨੇ ਜੀ, ਕਿਉਂਕਿ ਫਰੀਡਮ ਫਾਈਟਰ ਕੋਟੇ ਦੇ ਵਿੱਚ ਬਹੁਤ ਘੱਟ ਵੈਕੈਂਸੀ ਹੁੰਦੀ ਆ, ਤਾਂ ਇਹਦੇ ਵਿੱਚ ਬਹੁਤ ਘੱਟ ਬੱਚੇ ਐਲੀਜੀਬਲ ਹੋ ਪਾਉਂਦੇ ਨੇ।
52।
ਤੁਸੀਂ ਇਸ ਦੀ ਤਿਆਰੀ ਕਰੋ, ਫਿਜ਼ੀਕਲੀ ਤੁਸੀਂ ਐਲੀਜੀਬਲ ਹੋ ਤੇ ਤੁਹਾਡਾ ਲਾਸਟ ਤੱਕ ਵੀ ਨਾਮ ਆ ਜਾਊਗਾ। ਮੇਰਾ ਇਨਵੈਲਿਡ ਸ਼ੋ ਹੋ ਰਿਹਾ ਜੀ, ਪਲੀਜ਼ ਕੋਈ ਹੈਲਪ ਕਰ ਦਿਓ, ਪਾਸਵਰਡ ਰੀਸੈਟ ਨਹੀਂ ਹੋ ਰਿਹਾ। ਜੇ ਤੁਹਾਨੂੰ ਪਤਾ ਲੱਗ ਰਿਹਾ ਠੀਕ ਹੈ, ਨਹੀਂ ਤੁਸੀਂ ਕੈਫੇ ਤੇ, ਸਾਈਬਰ ਕੈਫੇ ਤੇ ਜਾਓ, ਠੀਕ ਹੈ, ਉੱਥੇ ਜਾ ਕੇ ਤੁਸੀਂ ਆਪਣਾ ਇਹ ਚੈੱਕ ਆ ਜਿਹੜਾ ਇਹ ਕਰ ਸਕਦੇ ਹੋ, ਕੋਈ ਵੱਡੀ ਗੱਲ ਨਹੀਂ ਹੈਗੀ। ਉਸ ਤੋਂ ਬਾਅਦ 83 SCRO ਮੇਲ, ਬਟ ਹਾਈਟ ਨਹੀਂ ਆ ਰਹੀ। ਓਹੋ, ਸੋ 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 ਸੈਡ ਇਸ ਬੱਚੇ ਦੇ ਲਈ, 83 ਨੰਬਰ ਲੈਣ ਦੇ ਬਾਵਜੂਦ ਵੀ। ਮੈਂ ਕਹਿਣਾ ਦੇਖੋ ਜੀ, ਜੇ ਤੁਸੀਂ ਡਿਫੈਂਸ ਦੀ ਤਿਆਰੀ ਕਰਦੇ ਹੋ ਤਾਂ ਤੁਹਾਡੀ ਹਾਈਟ ਆ ਜਿਹੜੀ 5 3 5 7 ਆ ਜਿਹੜੀ ਐਲੀਜੀਬਲ ਹੋਣੀ ਚਾਹੀਦੀ ਆ। ਜੇ ਤੁਹਾਡੀ ਘੱਟ ਹਾਈਟ ਆ ਤਾਂ ਤੁਸੀਂ ਤਿਆਰੀ ਨਾ ਕਰੋ ਬੱਚੇ ਉਹਦੀ, ਤੁਸੀਂ ਆਪਣਾ ਇਹ ਪਲਾਨ ਡ੍ਰੌਪ ਆਊਟ ਕਰ ਦਿਓ, ਤੁਸੀਂ ਹੋਰ ਕਿਸੇ ਐਗਜ਼ਾਮ ਦੀ ਤਿਆਰੀ ਕਰੋ। ਉਸ ਤੋਂ ਬਾਅਦ 65 ਫੀਮੇਲ ਜਨਰਲ, ਪਲੀਜ਼ ਦੱਸਿਓ। 65 ਫੀਮੇਲ ਜਨਰਲ, ਦੇਖੋ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਫਿਜ਼ੀਕਲੀ ਤੁਸੀਂ ਐਲੀਜੀਬਲ ਹੈਗੇ ਹੋ, ਤੁਸੀਂ ਫਿਜ਼ੀਕਲ ਨੂੰ ਤੁਹਾਨੂੰ ਕਾਲ ਆ ਜਾਏਗਾ। ਲਾਸਟ ਵਾਲੀ ਲਾਈਨ ਦੇ ਵਿੱਚ ਤੁਸੀਂ ਨਹੀਂ ਆ ਸਕਦੇ ਹੈਗੇ। ਲਾਸਟ ਵਾਲੀ ਲਾਈਨ ਦੇ ਵਿੱਚ ਆਉਣ ਦੇ ਲਈ ਤੁਹਾਨੂੰ ਪਿਛਲੀ ਵਾਰ ਜਿਹੜੀ ਕੱਟ ਆਫ ਗਈ 69 ਤੋਂ ਗਈ ਆ, ਹਨਾ, ਤਾਂ ਉਹਦੇ ਲਈ ਤੁਹਾਡੇ 4-5 ਨੰਬਰ ਘੱਟ ਹੈ, ਤਾਂ ਮੈਂ ਨਹੀਂ ਕਹੂੰਗਾ ਵੀ ਤੁਹਾਡੀ ਲਾਸਟ ਆ ਜਾਊ, ਬਟ ਫਿਜ਼ੀਕਲੀ ਤੁਸੀਂ ਐਲੀਜੀਬਲ ਹੋ। ਉਸ ਤੋਂ ਬਾਅਦ ਹੈ ਜੀ 75 72 ਨੇ ਜੀ ਆਨਸਰ ਕੀ ਦੇ ਵਿੱਚੋਂ and score card 71, normalisation 70, SC MB female ਕੁੜੀ, ਏਜ 25 ਸਾਲ ਲਿਖੀ ਕੁੜੀ ਨੇ। ਗੁੱਡ, ਤੁਸੀਂ ਐਲੀਜੀਬਲ ਹੋ ਜੀ, ਕਰ ਸਕਦੇ ਹੋ ਤਿਆਰੀ, ਵਧੀਆ ਕਰ ਸਕਦੇ ਹੋ। ਪਰ ਮੈਂ ਤੁਹਾਨੂੰ ਬਾਰ-ਬਾਰ ਦੱਸ ਰਿਹਾ, ਇੰਨੇ ਵਧੀਆ ਨੰਬਰਸ ਤੁਸੀਂ ਪਾਏ ਹੋਏ ਨੇ ਸਾਰਾ ਕਿ ਤੁਸੀਂ ਫਿਜ਼ੀਕਲ ਟ੍ਰਾਇਲ ਪਾਸ ਹੋ। ਸਿਰਫ ਤੁਹਾਡੇ ਕੋਲ ਸਮਾਂ, ਮੈਂ ਕਹਿੰਦਾ ਵੀ ਹਾਰਡਲੀ ਹੈ ਨਾ, 3 ਹਫ਼ਤੇ ਆ ਬਸ ਓਨਲੀ।
3 ਹਫ਼ਤੇ।
ਤਾਂ 3 ਹਫ਼ਤੇ ਦੀ ਦਿਨ ਰਾਤ ਦੀ ਤੁਸੀਂ ਮਿਹਨਤ ਕਰਕੇ ਵੀ ਕਰੋਗੇ ਤਾਂ ਐਡੇ ਵੱਡੇ ਕੋਈ ਟ੍ਰਾਇਲ ਹੈ ਨਹੀਂ ਇਹ, ਜਿੰਨੇ ਸਮਝੀ ਬੈਠੇ ਆ। ਬਟ ਗੱਲ ਉਹੀ ਹੈ, ਜੇ ਤੁਸੀਂ ਸਟਾਰਟ ਕਰੋਗੇ ਤਾਂ। ਹੁਣ ਤੁਸੀਂ ਇਹ ਨਾ ਸੋਚੇ ਬੈਠੋ ਵੀ ਹਾਂ ਸਾਡਾ ਐਡਮਿਟ ਕਾਰਡ ਆਊਗਾ ਫੇਰ ਕਰਾਂਗੇ ਸਟਾਰਟ, ਠੀਕ ਹੈ। ਉਸ ਤੋਂ ਬਾਅਦ ਆਏ, ਸਰ ਜੀ ਮੇਰੇ SC MB ਦੇ ਵਿੱਚ 61 ਨੰਬਰ ਬਣ ਰਹੇ ਨੇ, ਕੀ ਕਰਨਾ ਚਾਹੀਦਾ, ਫਿਜ਼ੀਕਲ ਤਿਆਰੀ ਕਰੀਏ? 61 SC MB female, ਹਾਂਜੀ, ਕਰਨੀ ਚਾਹੀਦੀ ਹੈ ਤੁਹਾਨੂੰ ਤਿਆਰੀ, ਨੰਬਰ ਵਧੀਆ ਤੁਹਾਡੇ। ਉਸ ਤੋਂ ਬਾਅਦ 71 71.69 ਮੇਲ ਫੀਮੇਲ SC ਮਜਬੀ ਮੁੰਡਾ, ਹਾਂਜੀ, ਕਰੋ ਤਿਆਰੀ ਤੁਸੀਂ, ਵਧੀਆ ਨੰਬਰ ਹੈ। ਸਰ ਮੇਰੇ 81 ਨੰਬਰ ਹੈ ਐਂਡ SCRO, guide ਕਰਿਓ ਥੋੜਾ ਫਿਜ਼ੀਕਲ ਬਾਰੇ। ਫੀਮੇਲ ਕੁੜੀਆਂ ਦੇਖੋ ਇੰਨੇ ਵਧੀਆ ਵਧੀਆ ਨੰਬਰ ਚੱਕੀ ਫਿਰਦੀਆਂ ਨੇ ਨਾ, ਮੈਂ ਕਹਿੰਦਾ ਜਿਹੜੇ ਹਿਸਾਬ ਨਾਲ ਕਾਲਸ ਆਈਆਂ ਨੇ, 80, 81, 75 ਤੋਂ ਪਲੱਸ ਨੰਬਰ ਹੈ ਕਾਫੀ ਕੁੜੀਆਂ ਦੇ। ਬਟ ਗੱਲ ਆ ਕਿ ਉਹਨਾਂ ਬੱਚਿਆਂ ਨੇ ਹਲੇ ਜਦੋਂ ਮੈਨੂੰ ਇਹ ਸੁਣ ਕੇ ਨਾ ਬਹੁਤ ਮਤਲਬ ਉਹ ਕਹਿੰਦੇ ਨੇ ਸੈਡ ਆਉਂਦਾ, ਸੈਡ ਹੁੰਦਾ, ਆਪਣੇ ਆਪ ਨੂੰ ਫੀਲ ਹੁੰਦਾ ਹੈ ਕਿ ਬੱਚੇ ਨੇ ਸਿਰਫ ਗਰਾਊਂਡ ਦੀ ਬਿਲਕੁਲ ਤਿਆਰੀ ਨਹੀਂ ਕੀਤੀ ਹੋਈ। ਹੁਣ ਜਾ ਕੇ ਉਹਨਾਂ ਨੇ ਦੇਖਿਆ ਕਿਤੇ ਵੀ ਹਾਂ ਸਾਡਾ ਭਾਈ ਨੰਬਰ ਇੰਨੇ ਬਣ ਗਏ ਕਿ ਹੁਣ ਅਸੀਂ ਕਰੀਏ ਤਿਆਰੀ ਫਿਜ਼ੀਕਲ।